ਅਖੌਤੀ ਇਨਕਲਾਬੀ ਤੇ ਅਖੌਤੀ ਸਿੱਖ ਆ ਜਿਹੜੇ ਦਿੱਲੀ ਵਾਲੇ ਕੇਜਰੀਵਾਲ ਦੇ ਪਿੱਛੇ ਤੁਰੇ ਫਿਰਦੇ ਐ, ਤੇ ਪੰਜਾਬ ਦੇ ਵਿੱਚ ਕਈ ਲੋਕ ਅੰਮ੍ਰਿਤਧਾਰੀ ਹੋ ਕੇ, ਗਾਤਰੇ ਪਾ ਕੇ, ਦਾੜ੍ਹੇ ਰੱਖ ਕੇ ਉਹਨਾਂ ਪਿੱਛੇ ਫਿਰ ਰਹੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਸਾਡੇ ਅਕਾਲ ਤਖਤ ਸਾਹਿਬ ਤੇ ਹਮਲੇ ਕੀਤੇ, ਜਿਹਨੂੰ ਅਸੀਂ ਕਦੇ ਵੀ ਨਹੀਂ ਭੁੱਲ ਸਕਦੇ। ਕੀ ਕੁਝ ਸਾਡੇ ਨਾਲ ਵਾਪਰਿਆ, ਕਿਵੇਂ ਬੇਦੋਸ਼ੇ ਸਿੱਖ ਮਾਰੇ ਗਏ। ਅੱਜ ਅਖੌਤੀ ਸਿੱਖ ਜਿਹੜੇ ਝਾੜੂ ਦਾ ਸਾਥ ਦੇ ਰਹੇ ਨੇ, ਉਹਨਾਂ ਦੀ ਵੋਟ ਸਿੱਧਮ ਸਿੱਧੀ ਖੂਨੀ ਪੰਜੇ ਨੂੰ ਜਾ ਰਹੀ ਹੈ। ਜੂਨ 84 ਦੇ ਦਿਨ ਨੇੜੇ ਹੈ ਤੇ ਜੂਨ ਚੱਲਣ ਵਾਲੀ ਹੈ, 1 ਤਰੀਕ ਨੂੰ ਜੂਨ ਹੈ ਜਿਸ ਦਿਨ ਵੋਟਾਂ ਨੇ। ਤੇ ਜਿਹੜੇ ਅਖੌਤੀ ਸਿੱਖ ਨੇ ਜਿਹੜੇ ਆ ਝਾੜੂ ਦੇ ਪਿੱਛੇ ਲੱਗੇ ਫਿਰਦੇ ਆ, ਵੈਸੇ ਤਾਂ ਝਾੜੂ ਵੀ ਸਿੱਖਾਂ ਦੀ ਦੁਸ਼ਮਣ ਪਾਰਟੀ ਹੈ, ਇਹ 'ਚ ਕੋਈ ਐ ਲਾ ਲਓ ਵੀ ਸ਼ੱਕ ਨਹੀਂ ਰਹਿ ਗਿਆ, ਇਹ 'ਚ ਕੋਈ ਓਹਲਾ ਨਹੀਂ ਰਹਿ ਗਿਆ, ਕਿਉਂਕਿ ਜਿਹੜੇ ਝਾੜੂ ਨੇ ਸਾਡੇ ਨੌਜਵਾਨਾਂ ਤੇ NSA ਲਾ ਕੇ ਡਿਬਰੂਗੜ੍ਹ ਸਿੱਟ ਤੇ, ਉਹ ਕਿਵੇਂ ਸਿੱਖਾਂ ਦੇ ਹੱਕ 'ਚ ਹੋ ਸਕਦੀ ਹੈ? ਵੈਸੇ ਤਾਂ ਉਹੀ ਹੱਕ 'ਚ ਨਹੀਂ ਹੈ, ਪਰ ਇਹ ਕਹਿ ਦਿੰਦੇ ਆ ਕਿ ਅਸੀਂ ਤਾਂ ਐ ਆ ਜੀ, ਕਾਂਗਰਸ ਨੇ ਐ ਕੀਤਾ, ਅਕਾਲੀਆਂ ਨੇ ਐ ਕੀਤਾ। ਇਹਨਾਂ ਨੂੰ ਆਪਦਾ ਜਿਹੜਾ ਕੰਮ ਕਾਰ ਆ, ਇਹ ਆਪਦੀ ਪੀੜ੍ਹੀ ਥੱਲੇ ਸੋਟਾ ਕਦੇ ਨਹੀਂ ਮਾਰਦੇ। ਇਹਨਾਂ ਨੂੰ ਮੈਂ ਅੱਜ ਦਿਖਾਉਣ ਲੱਗਿਆ ਕਿ ਤੁਹਾਡਾ ਕੇਜਰੀਵਾਲ ਤਾਂ ਦਿੱਲੀ 'ਚ ਸਮਝੌਤੇ ਕਰੀ ਫਿਰਦਾ ਹੈ, ਅਲਾਇੰਸ ਬਣਾਈ ਫਿਰਦੇ ਆ ਇੰਡੀਆ। ਪਹਿਲਾਂ ਮੈਂ ਦਿਖਾ ਦਾਂ ਤੇ ਫਿਰ ਪਰਤਾਂ ਖੋਲਦਾ, ਫਿਰ ਮੈਂ ਤੁਹਾਨੂੰ ਦੱਸਦਾ ਕਿ ਕਿਵੇਂ ਕੇਜਰੀਵਾਲ ਕੀ ਕਹਿੰਦਾ ਹੁੰਦਾ ਸੀ। ਲਓ, ਸ਼ੇਅਰ ਵਾਲੀ ਕੀਲੀ ਨੱਪ ਦਿਓ ਕਰਾਂ ਦੱਬ ਕੇ ਭਰਾਵੋ। ਇਹਨਾਂ ਦੀ ਅੱਜ ਦੱਸਦਾ ਇਹਨਾਂ ਦੀਆਂ ਕਰਤੂਤਾਂ ਕੀ ਨੇ। ਆ ਸੁਣਿਓ ਪਹਿਲਾਂ ਸਾਰਾ ਪੂਰਾ।
दो बार पिछले 10 साल से बीजेपी को वोट दिया। किरण खेर कभी मिलने आई आपसे? कभी शक्ल दिखाई? तो इस बार फिर भगाओ उनको, मनीष तिवारी को जिताओ इस बार। एक मौका दो इनको। एक नंबर पे बटन है और मनीष तिवारी को एक ही नंबर पे लेके आना है। इनका सबको पता है ना, पंजा इनका निशान है, पंजे पे वोट डालनी है। 1 तारीख को चुनाव है, गर्मी बहुत पड़ेगी, घर में मत बैठ जाना, पसीने आएंगे, घर से पानी की
ਹੁਣ ਇਹ ਦੱਸੋ ਇਹਨੇ ਕੀ ਕਿਹਾ? ਪੰਜੇ ਨੂੰ ਵੋਟ ਦਿਓ। ਤੇ ਹੁਣ ਮੈਂ ਪੁੱਛਣਾ ਚਾਹਣਾ ਉਹਨਾਂ ਅਖੌਤੀ ਸਿੱਖਾਂ ਨੂੰ ਜਿਹੜੇ ਇਹਦੇ ਪਿੱਛੇ ਲੱਗੇ ਫਿਰਦੇ ਆ, ਇਹਨੂੰ ਉਹਦਾ ਗੁਰੂ ਮੰਨਦੇ ਆ। ਓਏ, ਸਿੱਖਾਂ ਦੇ ਘਰੇ ਜਨਮ ਲੈ ਕੇ ਅੱਜ ਤੁਸੀਂ ਦਿੱਲੀ ਵਾਲੀ ਪਾਰਟੀ ਦੇ ਪਿੱਛੇ ਐਨ ਇਹਨਾਂ ਦੀਆਂ ਚੱਪਲਾਂ ਚੱਟਦੇ ਫਿਰਦੇ ਹੋ। ਇਹੀ ਦਿੱਲੀ ਜਿਹੜੀ ਦਿੱਲੀ ਨੇ ਸਾਡੇ ਤੇ ਜ਼ੁਲਮ ਕੀਤੇ, ਇਹੀ ਦਿੱਲੀ ਜਿਹਨੇ ਸਾਡੇ ਅਕਾਲ ਤਖਤ ਸਾਹਿਬ ਢਾਏ, ਇਹੀ ਦਿੱਲੀ ਕਿਸਾਨ ਅੰਦੋਲਨ ਚੱਲਿਆ, 700 ਬੰਦਾ ਸ਼ਹੀਦ ਹੋਇਆ, ਇਹੀ ਦਿੱਲੀ ਸ਼ੁਭਕਰਨ ਖਨੌਰੀ ਬਾਰਡਰ ਤੇ ਸ਼ਹੀਦ ਹੁੰਦਾ ਤੇ ਇਹੀ ਦਿੱਲੀ ਵਾਲੀ ਪਾਰਟੀ ਅਣਪਛਾਤੀ ਪੁਲਿਸ ਤੇ ਪਰਚਾ ਕਰਦੀ ਹੈ। ਤੇ ਮੈਂ ਪੁੱਛਣਾ ਚਾਹਣਾ, ਓਏ ਲਾਹਨਤੀਓ, ਓਏ ਲਾਹਨਤੀਓ, ਤੁਹਾਡਾ ਕੇਜਰੀਵਾਲ ਓਏ ਜਵਾਕਾਂ ਦੀ ਸਹੁੰ ਖਾ ਗਿਆ ਸੀ, ਓਏ ਆਪਦੇ ਜਵਾਕਾਂ ਦੀ। ਕਹਿੰਦਾ ਮੈਨੂੰ ਆਪਦੇ ਜਵਾਕਾਂ ਦੀ ਸਹੁੰ, ਮੈਂ ਕਦੇ ਵੀ ਕਾਂਗਰਸ ਨਾਲ ਸਮਝੌਤਾ ਹੀ ਨਹੀਂ ਕਰਦਾ। ਤੇ ਉਦੋਂ 10 ਦਿਨਾਂ ਬਾਅਦ ਦਿੱਲੀ 'ਚ ਪਹਿਲੀ ਇਲੈਕਸ਼ਨ ਹੋਈ ਤੇ 10 ਦਿਨਾਂ ਬਾਅਦ ਹੀ ਸਮਝੌਤਾ ਕਰ ਗਿਆ ਇਹੀ ਕੇਜਰੀਵਾਲ। ਤੇ ਅੱਜ ਇਹੀ ਕੇਜਰੀਵਾਲ ਖੂਨੀ ਪੰਜਿਆਂ ਦਾ ਸਾਥ ਦੇ ਰਿਹਾ ਤੇ ਜਿਹੜੇ ਪੰਜਾਬ 'ਚ ਗਾਤਰੇ ਪਾ ਕੇ ਦਾੜ੍ਹੇ ਰੱਖ ਕੇ ਬੰਦੇ ਝਾੜੂ ਦੇ ਮਗਰ ਚੱਪਲਾਂ ਚੱਟਦੇ ਫਿਰਦੇ ਆ, ਉਹਨਾਂ ਦੀ ਵੋਟ ਸਿੱਧੀ ਕਾਂਗਰਸ ਨੂੰ ਜਾ ਰਹੀ ਹੈ। ਉਹ ਮੈਂ ਐ ਕਹਿਣਾ, ਉਰੇ ਕਿਉਂ ਭਰਾਵੋ ਡਬਲ ਖਰਚੇ ਕਰਦੇ ਹੋ? ਕਾਂਗਰਸ ਤੇ ਝਾੜੂ ਵਾਲੇ ਇਕੱਠੇ ਹੀ ਲਾ ਲਓ ਨਾ ਬਾਈ, ਇੱਕ ਥਾਂ ਦੀ ਲਾ ਲਓ ਨਾ ਬਾਈ। ਬੂਥ ਆ ਜਿਹੜਾ ਲਾਉਣਾ ਤੁਸੀਂ 1 ਤਰੀਕ ਨੂੰ, ਕਿਉਂ ਐਵੇਂ ਡਬਲ ਡਬਲ ਖਰਚੇ ਕਰੋਗੇ? ਇੱਕ ਥਾਂ ਦੀ ਬਹਿ ਜਾਓ। ਓਏ ਲੋਕਾਂ ਨੂੰ ਸਭ ਪਤਾ ਲੱਗ ਗਿਆ, ਲੋਕਾਂ ਨੂੰ ਕਲੀਅਰ ਹੋ ਗਈ ਗੱਲ। ਜਿੱਥੇ ਝਾੜੂ ਦਾ ਕੈਂਡੀਡੇਟ ਤਕੜਾ ਹੈ, ਉੱਥੇ ਕਾਂਗਰਸ ਦਾ ਮਾੜਾ ਹੈ, ਜਿੱਥੇ ਕਾਂਗਰਸ ਦਾ ਤਕੜਾ ਹੈ, ਉੱਥੇ ਝਾੜੂ ਦਾ ਮਾੜਾ। ਉਹ ਜਿਹੜੇ ਬੰਦੇ ਆਪਦੇ ਜਵਾਕਾਂ ਦੇ ਨਹੀਂ ਹੋਏ, ਓਏ ਭਲੇ ਮਾਨਸੋ ਤੁਹਾਡੇ ਕਿੱਥੋਂ ਹੋ ਜਾਣਗੇ? ਓਏ ਉਹ ਤੁਹਾਡੇ ਕਿੱਥੋਂ ਹੋ ਜਾਣਗੇ? ਕੇਜਰੀਵਾਲ ਜਵਾਕਾਂ ਦੀ ਸਹੁੰ ਖਾ ਕੇ ਮੁੱਕਰ ਗਿਆ, ਉਸੇ ਕਾਂਗਰਸ ਨਾਲ ਅੱਜ ਸਮਝੌਤੇ ਕਰੀ ਫਿਰਦਾ, ਉਸੇ ਕਾਂਗਰਸ ਲਈ ਵੋਟਾਂ ਮੰਗਦਾ ਫਿਰਦਾ, ਉਸੇ ਪੰਜੇ ਨੂੰ ਕਹਿੰਦਾ ਵੋਟ ਪਾ ਦਿਓ। ਜਿਹੜੇ ਪੰਜੇ ਨੇ 84 ਚ ਸਾਡਾ ਘਾਣ ਕੀਤਾ ਸੀ। ਬੋਲੋ ਹੁਣ, ਦਿਓ ਜਵਾਬ। ਵੈਸੇ ਤਾਂ ਤੁਸੀਂ ਵੀ ਬਹੁਤ ਕੀਤੀਆਂ, ਗੁਰਦੁਆਰਿਆਂ ਦੇ ਵਿੱਚ ਗੋਲੀਆਂ ਤੁਸੀਂ ਵੀ ਚਲਾਤੀਆਂ, ਤੁਹਾਡੀ ਆ ਝਾੜੂ ਵਾਲੀ ਸਰਕਾਰ ਨੇ NSA ਤੁਸੀਂ ਨੇ ਲਾਤੀ। ਸਾਡੀਆਂ ਮਾਵਾਂ 20-20 ਦਿਨ ਭੁੱਖੀਆਂ ਰਹੀਆਂ, ਧਰਨਾ ਲਾਈ ਰੱਖਿਆ ਅੰਮ੍ਰਿਤਸਰ ਦੇ ਵਿੱਚ। ਉਸ ਤੋਂ ਬਾਅਦ ਜੇਲ੍ਹ ਦੇ ਵਿੱਚ 8 ਦਿਨ ਉਹ ਸਾਡੀ ਮਾਂ ਰੱਖੀ, ਭਾਈ ਸਾਹਿਬ ਦੀ ਮਾਤਾ 8 ਦਿਨ ਜੇਲ੍ਹ 'ਚ ਰੱਖੀ। ਓਏ ਓਏ ਲਾਹਨਤੀਓ, ਓਏ ਲਾਹਨਤੀਓ, ਤੁਹਾਨੂੰ ਤਰਸ ਨਹੀਂ ਆਉਂਦਾ? ਓਏ ਉਹ ਤੁਹਾਡੀਆਂ ਮਾਵਾਂ ਨੂੰ ਇਹਨਾਂ ਨੇ ਜੇਲ੍ਹਾਂ 'ਚ ਰੱਖਿਆ ਹੈ, ਤੁਹਾਡੇ ਗੁਰਦੁਆਰਿਆਂ ਦੇ ਵਿੱਚ ਗੋਲੀਆਂ ਚਲਾਤੀਆਂ, ਤੁਹਾਡੇ ਸ਼ੁਭਕਰਨ ਦੀ ਸ਼ਹੀਦ ਹੋਈ ਸ਼ਹੀਦੀ ਨੂੰ, ਸ਼ਹੀਦੀ ਇਹਨਾਂ ਨੇ ਕੀ ਮੁੱਲ ਪਾਇਆ ਓਏ?
ਓਏ ਲਾਹਨਤੀਓ, ਇਹਨਾਂ ਦੇ ਪਿੱਛੇ ਲੱਗੇ ਫਿਰਦੇ ਹੋ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਅਣਪਛਾਤੀ ਪੁਲਿਸ ਕਿੱਥੋਂ ਆ ਜਾਂਦੀ ਹੈ ਬਰਗਾੜੀ ਵੇਲੇ, ਉਹ ਹੁਣ ਖਨੌਰੀ ਕਿੱਥੋਂ ਆ ਗਈ ਸੀ ਅਣਪਛਾਤੀ ਪੁਲਿਸ ਬਈ? ਓਏ ਅਗਲੇ ਬਾਰਡਰ ਟੱਪ ਕੇ ਸਾਡਾ ਮੁੰਡਾ ਮਾਰ ਗਏ, ਸਾਡੇ ਟਰੈਕਟਰ ਭੰਨ ਗਏ, ਸਾਡੀਆਂ ਗੱਡੀਆਂ ਭੰਨ ਗਏ। ਕਿਸਾਨਾਂ ਲਈ ਕੀ ਕੀਤਾ ਓਏ? ਓਏ ਲਾਹਨਤੀਓ, ਓਏ ਇੱਕ ਥੋੜੀ ਮੋਟੀ ਆ ਲਾਈਟ ਛੱਡਤੀ ਵੀ ਮੁਕਾਈ ਚੱਲੋ ਪਾਣੀ ਧਰਤੀ ਦਾ, ਤੁਹਾਡੀ ਧਰਤੀ ਬੰਜਰ ਕਰਨ ਤੇ ਲੱਗੇ ਹੋਏ ਐ। ਛੇਤੀ ਇਹ ਬੰਜਰ ਹੋ ਜੂਗੀ ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ। ਓਏ ਦਿਮਾਗੋਂ ਕੰਮ ਲੈ ਲਓ, ਓਏ ਦਿਮਾਗੋਂ। ਬੰਜਰ ਕਰਕੇ ਤੁਹਾਡੀ ਆ ਧਰਤੀ ਸਾਰੀ ਅਮਿਤ ਸ਼ਾਹ ਤੇ ਮੋਦੀ ਨੂੰ ਦੇ ਦੇਣੀ ਆ ਤੁਹਾਡੇ ਭਗਵੰਤ ਮਾਨ ਨੇ। ਐਨ ਜਿਹਦੀ ਕਹਿ ਗੱਡਮੀ ਯਾਰੀ ਐ। ਲੈ ਹੁਣ ਯਾਰੀ ਦੇ ਕਿੱਸੇ ਵੀ ਦੱਸ ਦਿੰਦਾ। ਉਹੀ ਪਾਲਿਸੀ ਦਾਰੂ ਵਾਲੀ ਦਿੱਲੀ ਦੇ ਵਿੱਚ ਹੈ, ਕੇਜਰੀਵਾਲ ਜੇਲ੍ਹ 'ਚ ਰਿਹਾ, ਤੇ ਉਹੀ ਪਾਲਿਸੀ ਦਾਰੂ ਵਾਲੀ ਜਿਹੜਾ ਘਪਲਾ ਘਟਾਲਾ ਕੇਜਰੀਵਾਲ ਨੇ ਕੀਤਾ ਹੈ, ਉਹੀ ਪਾਲਿਸੀ ਪੰਜਾਬ 'ਚ ਹੈ। ਫਿਰ ਪੰਜਾਬ ਦੇ ਵਿੱਚ ਕਿਉਂ ਨਹੀਂ ਜੇਲ੍ਹ 'ਚ ਗਿਆ ਕੋਈ? ਦਿੱਲੀ ਕਿਉਂ ਜੇਲ੍ਹ 'ਚ ਭੇਜੇ ਕੇਜਰੀਵਾਲ ਵਰਗੇ? ਭਗਵੰਤ ਮਾਨ ਨੂੰ ਕਿਉਂ ਨਹੀਂ ਜੇਲ੍ਹ 'ਚ ਭੇਜਿਆ? ਕਿਉਂਕਿ ਕਹਿ ਕੱਢਮੀ ਯਾਰੀ ਹੈ। ਇਸ ਕਰਕੇ ਪੰਜਾਬੀਓ ਸਮਝੋ ਗੱਲ ਨੂੰ, ਇਹ ਇੱਕ ਨੇ, ਇਹ ਇੱਕ ਨੇ, ਤੇ ਤੁਸੀਂ ਅੱਡ ਅੱਡ ਹੋ। ਤੁਹਾਨੂੰ ਅਲੱਗ-ਅਲੱਗ ਕਰ ਰੱਖਿਆ, ਗਲਾ ਮਰੋੜ ਰੱਖਿਆ ਤੁਹਾਡਾ। ਕਾਹਦੀ ਖਾਤਰ? ਫੋਕੇ ਸਲੂਟ, ਫੋਕੇ ਅਹੁਦੇ, ਫੋਕੀ ਮੈਂ ਮੈਂ ਤੇ ਫੋਕੀ ਚੌਧਰ, ਬਸ ਆਹੀ ਪੱਲੇ ਓਏ। ਓਏ ਪਰਿਵਾਰ ਵਾਰ ਗਏ। ਇੱਕ ਪਾਸੇ ਫਰੀਦਕੋਟ ਦੇ ਵਿੱਚ ਭਾਈ ਬਿਆਸ ਸਿੰਘ ਦਾ ਸੁਪੁੱਤਰ ਚੋਣ ਲੜ ਰਿਹਾ ਹੈ, ਜਿਹਨੇ ਕੁਰਬਾਨੀ ਕਿੱਡੀ ਵੱਡੀ ਹੈ ਜਿਹਦੀ, ਉਹ ਸਾਡੇ ਲਈ, ਉਹ ਸਾਡੀ ਆ ਪੱਗ ਸਿਰ ਤੇ ਰੱਖੀ, ਆਪ ਕੁਰਬਾਨ ਹੋ ਗਿਆ। ਉਦੋਂ ਬਾਅਦ ਭਾਈ ਸਰਬਜੀਤ ਸਿੰਘ ਦੀ ਮਾਤਾ ਕੁਰਬਾਨ ਹੋ ਗਈ ਸਾਡੇ ਤੋਂ। ਕਿੱਡੀ ਵੱਡੀ ਕੁਰਬਾਨੀ ਦਿੱਤੀ, ਸੁਮੇਧ ਸੈਣੀ ਵਰਗਿਆਂ ਨਾਲ ਟੱਕਰੇ ਲਏ। ਉਹ ਤੁਸੀਂ ਭੁੱਲ ਕੇ ਇੱਕ ਨਚਾਰ ਪਿੱਛੇ ਫਿਰਦੇ ਹੋਗੇ। ਤੁਸੀਂ ਕਿਵੇਂ ਕਹਿ ਦੋਗੇ ਕਿ ਅਸੀਂ ਸਿੱਖਾਂ ਦੇ ਘਰੇ ਜਨਮ ਲਿਆ, ਅਸੀਂ ਸਿੱਖਾਂ? ਕੌਮ ਦੀ ਅੱਜ ਲਹਿਰ ਚੱਲ ਰਹੀ ਹੈ, ਕੌਮ ਅੱਜ ਸੜਕਾਂ ਤੇ ਹੈ, ਕੌਮ ਆਪਣੀਆਂ ਜੜ੍ਹਾਂ ਮਜ਼ਬੂਤ ਕਰਨ ਤੇ ਲੱਗੀ ਹੋਈ ਹੈ, ਤੇ ਤੁਸੀਂ ਜੜ੍ਹਾਂ ਦੇ ਵਿੱਚ ਦਾਤੀ ਧਰੀ ਹੋਈ ਹੈ। ਤੁਸੀਂ ਉਹੀ ਨਰੈਣੂ ਮਹੰਤ ਮਸੰਦ ਬਣ ਕੇ ਕੋਈ ਝਾੜੂ ਵਾਲਿਆਂ ਪਿੱਛੇ ਫਿਰਦਾ, ਕੋਈ ਕਾਂਗਰਸ ਪਿੱਛੇ ਫਿਰਦਾ, ਕੋਈ ਅਕਾਲੀ ਦਲ ਪਿੱਛੇ ਫਿਰਦਾ, ਬਾਦਲ ਕੇ ਪਿੱਛੇ ਫਿਰਦਾ, ਕੋਈ ਬੀਜੇਪੀ ਪਿੱਛੇ ਫਿਰਦਾ। ਕਿਵੇਂ ਕਹਿ ਸਕਦੇ ਹੋ ਤੁਸੀਂ ਸਿੱਖ ਹੋ? ਤੁਸੀਂ ਅੱਜ ਦੇ ਨਰੈਣੂ ਮਹੰਤ ਹੋ, ਤੁਸੀਂ ਅੱਜ ਦੇ ਮਸੰਦ ਹੋ ਜਿਹੜੇ ਆ ਪਾਰਟੀਆਂ ਪਿੱਛੇ ਫਿਰਦੇ ਆ।
ਜਵਾਬ ਦਿਓ ਜੇ ਕੋਈ ਤਰਕ ਨਾਲ ਗੱਲ ਦਾ ਜਵਾਬ ਹੈ, ਤਰਕ ਨਾਲ ਦਿਓ। ਭਕਾਈ ਮਾਰਨ ਕਮੈਂਟਾਂ 'ਚ ਬਹੁਤ ਆ ਜਾਂਦੇ ਆ, ਕਿਉਂਕਿ IT cell ਬਣੇ ਹੋਏ ਆ। ਕਦੇ ਕਿਸੇ ਦਾ ਪੇਜ ਬੰਦ ਕਰਤਾ, ਕਦੇ ਕਿਸੇ ਦਾ WhatsApp ਬੰਦ ਕਰਤਾ, ਕਦੇ ਰੀਚ ਘਟਾਤੀ, ਕਦੇ ਚੈਨਲ ਖਰੀਦ ਲਏ। ਜਿਹੜਾ ਕੰਮ ਸੈਂਟਰ 'ਚ ਮੋਦੀ ਕਰਦਾ ਤੇ ਉਹੀ ਇੱਥੇ ਚੱਲ ਰਿਹਾ ਹੈ। ਮੈਂ ਪੰਜਾਬੀਆਂ ਨੂੰ ਕਹਿਣਾ ਕਿ ਇਹਨਾਂ ਨੇ ਬੋਰਡ ਲਾਏ, ਕੇਜਰੀਵਾਲ ਦੀ ਫੋਟੋ ਜੇਲ੍ਹ ਪਿੱਛੇ ਲਾਈ, ਇਹ ਕਹਿੰਦੇ ਜ਼ੁਲਮ ਦਾ ਮੁਕਾਬਲਾ ਵੋਟ ਨਾਲ। ਇਹ ਇਹਨਾਂ ਤੇ ਨਹੀਂ ਢੁਕਦੀ, ਇਹ ਢੁਕਦੀ ਆ ਸਿੱਖ ਕੌਮ ਤੇ। ਜ਼ੁਲਮ ਦਾ ਮੁਕਾਬਲਾ ਪੰਜਾਬ ਵਾਲਿਓ ਵੋਟ ਨਾਲ ਕਰਨਾ ਪੈਣਾ ਹੈ, ਜਵਾਬ ਦੇਣਾ ਪੈਣਾ ਵੋਟ ਨਾਲ ਕਿ ਸਾਡੇ ਤੇ ਕਿੰਨੇ ਜ਼ੁਲਮ ਕੀਤੇ ਆ ਥੋੜੇ ਜਿਹੇ ਟਾਈਮ ਦੇ ਵਿੱਚ। ਭਾਨੇ ਤੇ ਝੂਠੇ ਪਰਚੇ ਕਿੱਧਰ ਗਏ? ਚੋਰੀ ਦਾ ਪਰਚਾ ਪਾਤਾ ਸੀ, ਉਹ ਕਿੱਧਰ ਗਿਆ? ਉਦੋਂ ਬੜਾ ਕਹਿੰਦੇ ਸੀ ਗਲਤ ਕੀਤਾ, ਤੇ ਅੱਜ ਫੇਰ ਇਹਨਾਂ ਨੇ ਚੱਪਲਾਂ ਚੱਟਦੇ ਫਿਰਦੇ ਹੋਏ। ਝੋਟੇ ਤੇ ਮਾਨਸਾ ਵਾਲੇ ਤੇ ਜਿਹੜਾ ਬੰਦਾ ਚਿੱਟਾ ਰੋਕਦਾ ਸੀ ਉਸੇ ਤੇ ਪਰਚਾ, ਉਦੋਂ ਕਹਿੰਦੇ ਸੀ ਹਾਂ ਝੋਟਾ ਸਹੀ ਹੈ ਯਾਰ, ਅੱਜ ਫੇਰ ਇਹਨਾਂ ਦੇ ਪਿੱਛੇ। ਲੱਖੇ ਸਿਧਾਣੇ ਤੇ ਤਰਨ ਤਾਰਨ ਚਿੱਟੇ ਦਾ ਪਰਚਾ ਕਿੱਧਰ ਗਿਆ ਪਰਚਾ? ਉਹ ਜਦੋਂ ਇਕੱਠ ਹੋ ਜਾਂਦਾ ਫਿਰ ਪਲਟੀ ਮਾਰ ਜਾਂਦੇ ਆ। ਇਹ ਨੌਜਵਾਨਾਂ ਨੂੰ ਖਾਣ ਵਾਲੀ ਸਰਕਾਰ ਹੈ। ਪੰਜਾਬੀਓ ਸਮਝ ਲਓ, ਪੰਜਾਬ ਦੇ ਪਾਣੀ ਲੁੱਟ ਕੇ ਲੈ ਜਾਣਾ ਇਹਨਾਂ ਨੂੰ ਦਿੱਲੀ ਨੂੰ, ਪੰਜਾਬ ਦਾ ਪੈਸਾ ਲੁੱਟ ਕੇ ਦੇ ਦੇਣਾ ਕੇਜਰੀਵਾਲ ਨੂੰ, ਵੇਚ ਦੇਣਾ ਪੰਜਾਬ ਨੂੰ। ਓਏ ਕੱਲੀ ਆ 2-4 ਘੰਟੇ ਜੇ ਲਾਈਟ ਵੱਧ ਆ ਜਾਂਦੀ ਹੈ ਤੇ ਨਾ ਖੜ ਜਿਓ, ਤੁਹਾਡੀਆਂ ਜੜਾਂ ਖੋਖਲੀਆਂ ਹੋ ਰਹੀਆਂ ਨੇ, ਤੁਹਾਡੇ ਪਾਣੀ ਲੁੱਟੇ ਜਾ ਰਹੇ ਨੇ। ਕੌਮ ਵਾਲੇ ਪਾਸੇ ਝਾਕ ਲਓ, ਅਰਥ ਵਿਵਸਥਾ ਵਾਲੇ ਪਾਸੇ ਝਾਕ ਲਓ, ਤੁਹਾਡੀ ਕਿੰਨੀ ਤੁਹਾਡਾ ਘਾਣ ਹੋ ਰਿਹਾ ਹੈ, ਕਿੰਨਾ ਤੁਹਾਡਾ ਘਾਣ ਹੋ ਰਿਹਾ ਹੈ। ਆਪਦੇ ਘਾਣ ਵੱਲ ਦੇਖੋ ਕਿ ਤੁਹਾਡਾ ਘਾਣ ਕਿੱਡਾ ਵੱਡਾ ਹੋ ਰਿਹਾ ਹੈ। ਸਮਝੋ ਗੱਲ ਨੂੰ। ਆ 2-4 ਘੰਟੇ ਲਾਈਟ ਪਿੱਛੇ ਨਾ ਮੰਗਤੇ ਨਾ ਬਣਿਆ ਕਰੋ, ਮੰਗਤੇ ਨਾ ਬਣਿਆ ਕਰੋ। ਮੰਗਤੇ ਨਹੀਂ ਹਾਂ ਅਸੀਂ, ਓਏ ਅਸੀਂ ਕੁਰਬਾਨੀਆਂ ਸਾਡੀਆਂ, ਸਾਡੇ ਗੁਰੂ ਪਰਿਵਾਰ ਵਾਰਗੇ ਬੰਦ ਬੰਦ ਕਟਾ ਲਿਆ, ਚਰਖੜੀਆਂ ਤੇ ਚੜ ਗਏ। ਬੇਅੰਤ ਸਿੰਘ ਵਰਗੇ ਪ੍ਰਧਾਨ ਮੰਤਰੀ ਦੇ ਗਨਮੈਨ ਸੀ, ਉਹਦੇ ਜਵਾਕਾਂ ਨੂੰ ਅੱਜ ਤੁਹਾਡੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਸੀ ਕਿ ਸਾਨੂੰ ਵੋਟਾਂ ਪਾਓ। ਅੱਜ ਉਹ ਕਿਸੇ ਵੱਡੇ ਅਹੁਦੇ ਤੇ ਹੁੰਦੇ, ਪ੍ਰਧਾਨ ਮੰਤਰੀ ਦਾ ਗਨਮੈਨ ਸੀ, ਕਿਸੇ ਮਰਜ਼ੀ ਨੌਕਰੀ ਤੇ ਲਵਾ ਸਕਦਾ ਸੀ। ਪਰ ਉਹਨੇ ਕਿਹੜਾ ਰਾਹ ਚੁਣਿਆ? ਉਹਨੇ ਛੱਡਿਆ ਸਭ ਕੁਝ, ਪੈਸਾ ਧੇਲਾ ਛੱਡਤਾ, ਤਨਖਾਹ ਛੱਡਤੀ, ਸਾਰੀ ਉਮਰ ਵਾਸਤੇ ਆਪਦੇ ਜਵਾਕ ਸੈੱਟ ਕਰਨੇ ਛੱਡਤੇ। ਉਹਨੇ ਅਕਾਲ ਤਖਤ ਸਾਹਿਬ ਦਾ ਬਦਲਾ ਲੈਣਾ ਚਾਹਿਆ। ਤੇ ਤੁਸੀਂ 2 ਘੰਟਿਆਂ ਦੀ ਲਾਈਟ ਪਿੱਛੇ ਬਦਲ ਜਾਂਦੇ ਹੋ, ਤੁਸੀਂ 2 ਘੰਟਿਆਂ ਦੀ ਲਾਈਟ ਪਿੱਛੇ ਜ਼ਮੀਰਾਂ ਮਾਰ ਲੈਂਦੇ ਹੋ।
ਕਦੇ ਸੋਚਿਆ ਕਿ ਸਾਡੇ ਮੁੰਡਿਆਂ ਤੇ NSA ਲੱਗੀ ਹੈ, ਉਹਦਾ ਬਦਲਾ ਕੌਣ ਲਊਗਾ? ਉਹਦਾ ਬਦਲਾ ਵੋਟ ਨਾਲ ਲਿਆ ਜਾਣਾ। ਤੇ ਅੱਜ ਤੁਸੀਂ ਛੋਟੀਆਂ-ਛੋਟੀਆਂ ਸਹੂਲਤਾਂ ਪਿੱਛੇ ਭੱਜੇ ਫਿਰਦੇ ਹੋ, ਮਾੜੀਆਂ ਮਾੜੀਆਂ ਸਹੂਲਤਾਂ ਪਿੱਛੇ। ਉਹ ਸਹੂਲਤਾਂ ਨਹੀਂ, ਉਹ ਵੀ ਤੁਹਾਡਾ ਉਜਾੜਾ ਹੈ। ਫ੍ਰੀ ਵਾਲੀ ਚੀਜ਼ ਪੰਜਾਬ ਨੂੰ ਉਜਾੜ ਰਹੀ ਹੈ। ਪਹਿਲਾਂ ਵੀ ਪੰਜਾਬ ਦਾ ਉਜਾੜਾ ਹੀ ਹੋਇਆ ਫ੍ਰੀ ਵਾਲੀ ਚੀਜ਼ ਨਾਲ, ਅੱਗੇ ਵੀ ਪੰਜਾਬ ਦਾ ਉਜਾੜਾ ਹੀ ਹੋਊਗਾ। ਇਹ ਗੱਲ ਧਿਆਨ ਨਾਲ ਸੁਣ ਲਿਓ ਮੇਰੀ। ਵੱਡੇ ਜਿਹੜੇ ਆ ਕਹਿੰਦੇ ਆ ਵੀ ਐਂ ਕਰਤਾ ਬਾਹ ਕਰਤਾ, ਪੰਜਾਬ ਦਾ ਉਜਾੜਾ ਫ੍ਰੀ ਵਾਲੀ ਚੀਜ਼ ਨਾਲ ਹੀ ਹੋਣਾ। ਫ੍ਰੀ ਵਾਲੀ ਚੀਜ਼ ਨੇ ਪੰਜਾਬ ਨੂੰ ਉਜਾੜ ਕੇ ਰੱਖ ਦੇਣਾ। ਇਸ ਕਰਕੇ ਸਮਝੋ ਪੰਜਾਬੀਓ, ਸਮਝੋ। ਸਾਡੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦੱਸੋ ਇਹ ਕਿੱਥੇ ਹੈ ਝਾੜੂ ਵਾਲਿਓ? ਮਜੀਠੀਆ ਜਿਹੜਾ ਚਿੱਟਾ ਵੇਚਦਾ, ਦੱਸੋ ਇਹ ਕਿੰਨੇ ਵਾਰ ਜੇਲ੍ਹ 'ਚ ਭੇਜਤਾ ਤੁਸੀਂ ਨੇ? ਚਿੱਟਾ ਬੰਦ ਹੋ ਗਿਆ? ਸਾਡੀਆਂ ਭੈਣਾਂ ਦੀਆਂ ਚੁੰਨੀਆਂ ਲੱਥਣੋਂ ਹਟ ਗਈਆਂ, ਟੈਂਕੀਆਂ ਤੋਂ ਮਾਸਟਰ ਉਤਰ ਗਏ, ਪਟਵਾਰੀ, ਹੋਰ ਮੁਲਾਜ਼ਮ, ਪੁਲਿਸ ਕਿੰਨੇ ਦੁਖੀ ਨੇ। ਮੈਂ ਅੱਜ ਬਠਿੰਡੇ ਤੋਂ ਆਇਆ ਤੇ ਰਾਹ ਦੇ ਵਿੱਚ ਮੇਰੇ ਕੋਲ ਸਬੂਤ ਪਏ ਨੇ, 2-2 ਕਿਲੋਮੀਟਰ ਤੇ 4-4 ਪੁਲਿਸ ਵਾਲੇ ਖੜੇ ਆ, ਕਿਉਂਕਿ ਸਤੌਜ ਵਾਲੇ ਮਹਾਰਾਜ ਜੀ ਨੇ ਆਉਣਾ, ਲੰਘਣਾ ਸੀ। ਸਤੌਜ ਵਾਲੇ ਆਮ ਆਦਮੀ ਨੇ ਲੰਘਣਾ ਸੀ, ਜਿਹੜਾ ਕਦੇ ਕਹਿੰਦਾ ਹੁੰਦਾ ਸੀ ਇਹਨਾਂ ਨੂੰ ਧੁੱਪੇ ਕਿਉਂ ਮਾਰਿਆ ਵਿਚਾਰਿਆਂ ਨੂੰ। ਓਏ ਅੱਜ ਤੂੰ, ਤੇਰੇ ਵਾਲੀ ਧੁੱਪ ਨਹੀਂ, ਅੱਜ 50 ਡਿਗਰੀ ਤਾਪਮਾਨ ਤੇ ਉਹ ਵਿਚਾਰੇ ਬਿਨਾਂ ਛਤਰੀਆਂ ਤੋਂ, ਬਿਨਾਂ ਪਾਣੀ ਤੋਂ ਰੋਡਾਂ ਤੇ ਖੜੇ ਆ ਪੁਲਿਸ ਵਾਲੇ। ਓਏ ਉਹ ਵੀ ਸਾਡੇ ਭਰਾ ਹੈ ਯਾਰ। ਜੇ ਤਨਖਾਹ ਦਿੰਦੇ ਹੋ ਇਹਦਾ ਮਤਲਬ ਇਹ ਥੋੜੀ ਵੀ ਉਹਨਾਂ ਨੂੰ ਮਾਰਨਾ ਹੀ ਹੈ। ਦੂਜਿਆਂ ਵਾਰੀ ਬੜੇ ਟੱਪਦੇ ਸੀ ਤੇ ਅੱਜ ਉਹਨਾਂ ਕੋਲੇ ਕਿਉਂ ਨਹੀਂ ਛਤਰੀ, ਕਿਉਂ ਨਹੀਂ ਹੱਥਾਂ ਦੇ ਵਿੱਚ ਪਾਣੀ ਦੀ ਬੋਤਲ ਬਈ? ਉਹ ਵਿਚਾਰੇ ਮਾਰਨ ਵਾਲੇ ਕਰਕੇ ਨਹੀਂ ਧੁੱਪ ਦੇ ਵਿੱਚ ਖੜੇ ਆ ਤੇ ਇੱਕ ਆਮ ਆਦਮੀ ਨੇ ਲੰਘਣਾ, ਜਿਹੜਾ ਕਦੇ ਕਹਿੰਦਾ ਸੀ ਮੈਂ ਗੱਡੀਆਂ ਨਹੀਂ ਲੈਂਦਾ, ਮੈਂ ਘਰ ਨਹੀਂ ਲੈਂਦਾ, ਮੈਂ ਇੱਕ ਨਵੀਂ ਇੱਟ ਨਹੀਂ ਲਾਉਂਦਾ, ਅੱਜ ਬੰਗਲਿਆਂ ਦੇ ਵਿੱਚ ਰਹਿੰਦੇ ਆ। ਅੱਜ ਸਾਰੇ ਪਰਿਵਾਰ ਨੇ ਇਹਦਾ ਲੋਕਾਂ ਨੇ ਲਹਾਤਾ, ਸਾਰਾ ਪਰਿਵਾਰ ਇਹਦਾ ਭਗਵੰਤ ਮਾਨ ਦਾ ਐ ਚਾੜਦਾ ਹੁੰਦਾ ਸੀ ਸੋਨਾ ਇੱਥੋਂ ਲੈ ਕੇ ਇੱਥੇ ਤੱਕ, ਇੱਥੋਂ ਲੈ ਕੇ ਇੱਥੇ ਤੱਕ, ਇੱਥੇ ਇੱਥੇ ਇੱਥੇ। ਲੋਕਾਂ ਨੇ ਆਵਾਜ਼ ਚੱਕੀ ਤੇ ਉਹ ਸੋਨਾ ਵੀ ਲਾਹੁਣਾ ਪੈ ਗਿਆ। ਅੱਜ ਕੋਈ ਇਹਨਾਂ ਦੇ ਪਰਿਵਾਰ ਦੀ ਔਰਤ ਉਹ ਝੁਮਕਾ ਜਿਹਾ ਵੀ ਪਾ ਕੇ ਨਹੀਂ ਆਉਂਦੀ। ਆਹਾ ਖਾਲੀ ਹੱਥ, ਖਾਲੀ ਹੱਥ, ਖਾਲੀ ਕੰਨ, ਖਾਲੀ ਨੱਕ। ਜਦੋਂ ਲੋਕਾਂ ਨੇ ਵਿਰੋਧ ਕੀਤਾ ਤੇ ਫਿਰ ਇਹ ਸੋਨਾ ਘਰੇ ਧਰਤਾ, ਉਹ ਸੋਨਾ ਕਿੱਥੋਂ ਆ ਗਿਆ ਯਾਰ? ਪੰਜਾਬੀਓ ਸੋਚਿਆ ਕਰੋ, ਉਹ ਸੋਚਿਆ ਕਰੋ, ਇਹ ਗੱਲਾਂ 'ਚ ਨਾ ਆਇਆ ਕਰੋ, ਚੁਟਕਲਿਆਂ 'ਚ ਨਾ ਆਇਆ ਕਰੋ। ਯਾਦ ਰੱਖਿਓ ਕੁਰਬਾਨੀਆਂ, ਯਾਦ ਰੱਖਿਓ ਕੁਰਬਾਨੀਆਂ ਦਿੱਤੀਆਂ ਹੋਈਆਂ, ਯਾਦ ਰੱਖਿਓ ਬੰਦੇ ਇੱਕੋ ਸਟੈਂਡ ਤੇ ਖੜੇ ਐ।
ਯਾਦ ਰੱਖਿਓ, ਸਾਡੀ ਬੋਲੀ ਦੀ ਗੱਲ ਹੁੰਦੀ ਹੈ। ਯਾਦ ਰੱਖਿਓ, ਚਿੱਟੇ ਨੂੰ ਖਤਮ ਕਿਹਨੇ ਕੀਤਾ ਹੈ, ਚਿੱਟੇ ਤੋਂ ਨੌਜਵਾਨ ਹਟਾ ਕੇ ਅੰਮ੍ਰਿਤ ਕਿਹਨੇ ਛਕਾਇਆ ਹੈ, ਇਹ ਗੱਲਾਂ ਯਾਦ ਰੱਖ ਲਿਓ। ਜੇ ਬਰਬਾਦ ਕਿਹਨੇ ਕੀਤਾ, ਚਿੱਟਾ ਇੱਥੇ ਵਾੜਿਆ ਕਿਹਨੇ ਹੈ, ਬੇਅਦਬੀਆਂ ਕਿਹਨੇ ਕਰਵਾਈਆਂ, NSA ਕਿਹਨੇ ਲਾਈ, ਅਕਾਲ ਤਖਤ ਕਿਹਨੇ ਢਾਏ, ਜੇ ਇਹ ਤੁਸੀਂ ਯਾਦ ਰੱਖ ਲਿਆ ਮਨ ਦੇ ਵਿੱਚ, ਅੰਦਰੋਂ ਸੱਚੇ ਸਿੱਖ ਬਣ ਗਏ, ਤਾਂ ਤੁਸੀਂ ਨਾ ਕਹੀਂ ਝਾਕੋਗੇ ਵੀ ਨਹੀਂ। ਵੋਟ ਪਾਉਣ ਦੀ ਦੂਰ ਦੀ ਗੱਲ ਹੈ। ਆ ਛੱਡ ਦੋਗੇ ਤੁਸੀਂ ਆ ਛੋਟੀਆਂ ਮੋਟੀਆਂ ਸਹੂਲਤਾਂ, ਆਟਾ ਦਾਲ ਇਹ ਛੱਡ ਦੋਗੇ ਜੇ ਸੱਚੇ ਸਿੱਖ ਤੋਂ ਹੋਏ ਵੀ ਸਾਨੂੰ ਨਹੀਂ ਲੋੜ ਓਏ ਤੁਹਾਡੇ ਆਟੇ ਦਾਲਾਂ ਦੀ, ਸਾਨੂੰ ਨਹੀਂ ਲੋੜ ਤੁਹਾਡੀ ਲਾਈਟ ਦੀ, ਸਾਨੂੰ ਸਾਡੀ ਕੌਮ ਪਿਆਰੀ ਹੈ, ਅਸੀਂ ਆਪਣੀਆਂ ਕੌਮ ਦੀਆਂ ਜੜ੍ਹਾਂ ਮਜ਼ਬੂਤ ਕਰਨੀਆਂ ਨੇ। ਸਾਡੇ ਸਿੰਘ ਪਹਿਲਾਂ ਕੁਰਬਾਨੀਆਂ ਦੇ ਕੇ ਗਏ ਨੇ ਸਾਡੀ ਕੌਮ ਦੀ ਖਾਤਰ, ਸਾਡੀ ਲੱਥੀ ਪੱਗ ਸਿਰ ਤੇ ਰੱਖਣ ਦੀ ਖਾਤਰ। ਅਸੀਂ ਨਹੀਂ ਉਹ ਵਿਕਦੇ ਤੁਹਾਡੇ ਛੋਟੇ ਮੋਟੇ ਲਾਲਚਾਂ ਪਿੱਛੇ। ਫੇਰ ਤੁਹਾਡੀਆਂ ਜ਼ਮੀਰਾਂ ਜਾਗ ਜਾਣਗੀਆਂ ਜੇ ਗੱਲ ਕਹਿੰਦੇ ਹੋਗੇ। ਲਾਹਨਤਾਂ ਨਾ ਖੱਟਿਓ ਪੰਜਾਬੀਓ, ਲਾਹਨਤਾਂ। ਕੌਮ ਦੀ ਹਵਾ ਐਸੀ ਝੁਲਾ ਦਿਓ ਕਿ ਸਾਰੇ ਪਾਸੇ ਸਾਡੇ ਪੰਥਕ ਬੰਦੇ ਲੋਕ ਸਭਾ ਦੇ ਵਿੱਚ ਜਾਣ। ਇੱਕ ਗੱਲ ਹੋਰ ਦੱਸਦਾ ਮੈਂ, ਬਹੁਤ ਲੋਕ ਕਹਿੰਦੇ ਨੇ ਬਾਈ ਇਹਨੇ ਤਾਂ ਜਿੱਤਣਾ ਨਹੀਂ। ਗੱਲ ਜਿੱਤ ਹਾਰ ਦੀ ਤਾਂ ਹੈ ਹੀ ਨਹੀਂ ਯਾਰ, ਜਿੱਤ ਹਾਰ ਦੀ ਗੱਲ ਤਾਂ ਹੈ ਹੀ ਨਹੀਂ। ਤੁਹਾਡੇ ਜਵਾਕ ਜਦੋਂ ਵੱਡੇ ਹੋਣਗੇ ਤੁਹਾਨੂੰ ਪੁੱਛਣਗੇ ਕਿ ਬਾਪੂ ਜਦੋਂ ਬੇਅਦਬੀਆਂ ਹੋਈਆਂ, ਜਦੋਂ ਸਾਡੇ ਪੁੱਤ ਚਿੱਟੇ ਨਾਲ ਮਰਦੇ ਰਹੇ, ਜਦੋਂ ਗੁਰੂ ਘਰਾਂ 'ਚ ਗੋਲੀਆਂ ਚੱਲੀਆਂ, ਤੇ ਉਦੋਂ ਬਾਪੂ ਤੁਸੀਂ ਕਿਹਦੇ ਵੱਲ ਸੀ? ਤੇ ਫਿਰ ਲਾਹਨਤੀ ਕੀ ਜਵਾਬ ਦੇਣਗੇ ਜਿਹੜੇ ਅੱਜ ਝਾੜੂ ਪਿੱਛੇ ਫਿਰਦੇ ਆ, ਕਾਂਗਰਸ ਪਿੱਛੇ ਫਿਰਦੇ ਆ, ਜਿਹੜੇ ਅੱਜ ਬਾਦਲਾਂ ਪਿੱਛੇ ਫਿਰਦੇ ਆ ਜਾਂ ਕਮਲ ਪਿੱਛੇ ਫਿਰਦੇ ਆ, ਕੀ ਜਵਾਬ ਦੇਣਗੇ? ਤੇ ਫਿਰ ਜਵਾਕ ਕਹਿਣਗੇ ਕਿ ਬਾਪੂ ਕੌਮ ਇਨਸਾਫ ਮੰਗ ਰਹੀ ਸੀ, ਕੌਮ ਦੀ ਹਵਾ ਪੰਥਕ ਚੱਲ ਰਹੀ ਸੀ, ਤੇ ਤੁਸੀਂ ਉਹਨਾਂ ਪਿੱਛੇ ਲੱਗੇ ਹੋਏ ਸੀ ਜਿਹੜੇ ਪੰਥ ਨੂੰ ਰੋਲਣਾ ਚਾਹੁੰਦੇ ਸੀ, ਪੰਥ ਦੀਆਂ ਜੜ੍ਹਾਂ ਪੱਟਣੀਆਂ ਚਾਹੁੰਦੇ ਸੀ, ਜਿਹੜੇ ਨੌਜਵਾਨੀ ਨੂੰ ਮਾਰ ਰਹੇ ਸੀ, ਝੂਠੇ ਪਰਚੇ ਪਾ ਰਹੇ ਸੀ, ਤੁਸੀਂ ਉਹਨਾਂ ਕਨੀ ਸੀ। ਇਹਦਾ ਮਤਲਬ ਤੁਸੀਂ ਗੱਦਾਰ ਸੀ। ਇਹ ਇਤਿਹਾਸ ਲਿਖਿਆ ਜਾ ਰਿਹਾ ਪੰਜਾਬੀਓ, ਇਹ ਇਤਿਹਾਸ ਲਿਖਿਆ ਜਾ ਰਿਹਾ, ਇਹ ਯਾਦ ਰੱਖ ਲਿਓ। ਗੱਲ ਜਿੱਤ ਹਾਰ ਦੀ ਨਹੀਂ ਹੁੰਦੀ। ਜਿੱਤਣ ਵਾਲੇ ਪਾਸੇ ਝੰਡੀਆਂ ਨੂੰ ਦੇਖ ਕੇ ਨਹੀਂ ਜਾਣਾ ਚਾਹੀਦਾ ਵੀ ਜਿੱਧਰ ਵੱਧ ਝੰਡੀਆਂ ਨੇ ਉਧਰ ਨੂੰ ਵਗ ਜਾਓ। ਇੱਥੋਂ ਜ਼ਮੀਰਾਂ ਜਗਾ ਕੇ ਜਾਇਓ, ਬੰਦੇ ਚਾਹੇ ਚਾਰ ਹੀ ਰਹਿ ਜਾਓ, ਚਾਹੇ ਪੰਜ ਹੀ ਰਹਿ ਜਾਓ, ਪਰ ਹੋਵੋ ਉਹ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਹੋਣ, ਜਿਹੜੇ ਆ ਛੋਟੇ ਮੋਟੇ ਲਾਲਚਾਂ ਪਿੱਛੇ ਨਾ ਵਿਕਦੇ ਹੋਣ, ਜਿਹੜੇ ਕੌਮ ਨੂੰ ਪਹਿਲੇ ਨੰਬਰ ਤੇ ਰੱਖਦੇ ਹੋਣ, ਪੰਥ ਨੂੰ ਪਹਿਲੇ ਨੰਬਰ ਤੇ ਰੱਖਦੇ ਹੋਣ। ਆਹ ਪਾਰਟੀਆਂ ਪੂਰਟੀਆਂ ਬਾਅਦ ਚ ਨੇ, ਭਾਵੇਂ ਬੰਦੇ ਚਾਰ ਹੀ ਹੋਵੋ, ਪਰ ਐਨ ਕਿੱਲ ਕੱਢ ਹੋਵੋ ਵੀ ਨਾ ਵਿਕਣ ਵਾਲੇ ਨਾ ਝੁਕਣ ਵਾਲੇ। ਜਿੱਤਾਂ ਹਾਰਾਂ ਦੀਆਂ ਗੱਲਾਂ ਛੱਡ ਦੋ, ਮਨਾਂ 'ਚ ਭੁਲਾ ਦੋ।
ਜਿਹੜੇ ਬੰਦੇ 'ਚ ਜੁਰਤ ਹੁੰਦੀ ਹੈ, ਇੱਥੇ ਹਾਰੇ ਹੋਏ ਬੰਦੇ ਵੀ ਐਮਪੀ ਐਮਐਲਏ ਜਿੰਨੀ ਪਾਵਰ ਰੱਖਦੇ ਆ, ਹਾਰੇ ਹੋਏ ਵੀ, ਤੇ ਇੱਥੇ ਜਿੱਤੇ ਹੋਏ ਲੋਕਾਂ ਤੋਂ ਗਾਲਾਂ ਖਾਂਦੇ ਆ। ਆ ਮੌੜ ਦੇ ਵਿੱਚ ਹੀ ਦੇਖ ਲਓ, ਮੌੜ ਦੇ ਵਿੱਚ ਦੇਖ ਲਓ, ਇੱਕ ਪਾਸੇ ਲੱਖਾ ਸਿਧਾਣਾ ਜਿਹੜਾ ਪਾਵਰ ਰੱਖਦਾ ਐਮਐਲਏ ਜਿੰਨੀ, ਕਿੰਨੀਆਂ ਧੀਆਂ ਦੇ ਘਰ ਵਸਾਤੇ, ਪੰਜਾਬੀ ਮਾਂ ਬੋਲੀ ਲਈ ਪਰਚੇ ਕਰਾ ਲਏ, ਪਾਣੀ ਵਾਲੀ ਮੋਰਚੇ ਲਾਤੇ, ਕਿਸਾਨੀ ਲਈ ਲੱਖ ਰੁਪਏ ਦਾ ਇਨਾਮ ਸਿਰ ਤੇ, ਤੇ ਹੁਣ ਫੇਰ ਸ਼ੰਭੂ ਤੇ ਖਨੌਰੀ ਫੇਰ ਕਿਸਾਨੀ ਲਈ ਲੜਿਆ, ਮਜ਼ਦੂਰਾਂ ਲਈ ਲੜਿਆ, ਭਈਆਂ ਦਾ ਵਿਰੋਧ ਕੀਤਾ। ਤੇ ਉਹ ਭਾਵੇਂ ਮੌੜ ਵਾਲੇ ਨੇ ਹਰਾਤਾ ਸੀ, ਪਰ ਉਹਦੀ ਪਾਵਰ ਤਾਂ ਨਹੀਂ ਘਟੀ। ਤੇ ਜਿਹੜੇ ਉਹਦੇ ਨਾਲ ਸੀ ਉਹ ਕਦੇ ਇਹ ਤਾਂ ਨਹੀਂ ਕਹਿ ਸਕਦੇ ਕਿ ਅਸੀਂ ਦੋਸ਼ੀਆਂ ਦਾ ਸਾਥ ਦਿੱਤਾ ਸੀ। ਇਹ ਨਾ ਸੋਚਿਓ ਕਦੇ ਵੀ ਮਨ 'ਚ ਵੀ ਆ ਜਿੱਤੂ ਆ ਹਾਰੂਗਾ, ਕਦੇ ਵੀ ਨਾ ਸੋਚਿਓ ਬਾਈ। ਸਾਥ ਉਹਦਾ ਦਿਓ ਜਿਹੜਾ ਇਸ ਪੰਜਾਬ ਲਈ ਕੰਮ ਕਰ ਰਿਹਾ, ਉਹਦਾ ਨਾ ਦਿਓ ਜਿਹੜਾ ਦਿੱਲੀ ਲਈ ਕਰ ਰਿਹਾ। ਇਸ ਕਰਕੇ ਬਾਈ ਇੰਨੀਆਂ ਕੁ ਬੇਨਤੀਆਂ ਸੀ। ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜਰੂਰ, ਅੱਗੇ ਭੇਜ ਦਿਓ। ਖਬਰਾਂ ਕਿਸੇ ਦੇ ਤਾਂ ਖਾਨੇ ਪਊਗੀ, ਕੋਈ ਤਾਂ ਆਹ ਫੋਕੀ ਚੌਧਰ ਛੱਡ ਕੇ ਚੰਗੇ ਪਾਸੇ ਨੂੰ ਤੁਰੂਗਾ, ਕੋਈ ਤਾਂ ਛੱਡੂਗਾ ਯਾਰ, ਕੋਈ ਤਾਂ ਸੋਚੂਗੀ ਕਿ ਹਾਂ ਯਾਰ ਗੱਲਾਂ ਤਾਂ ਸੱਚੀਆਂ ਨੇ, ਕਿ ਅਸੀਂ ਫੋਕੀ ਚੌਧਰ ਦੀ ਖਾਤਰ ਝਾੜੂ ਵਾਲਿਆਂ ਪਿੱਛੇ ਲੱਗੇ ਫਿਰਦੇ ਹਾਂ, ਕਾਂਗਰਸੀ ਮਗਰ ਪਿੱਛੇ ਲੱਗੇ ਫਿਰਦੇ ਹਾਂ, ਬਾਦਲੀਆਂ ਪਿੱਛੇ ਲੱਗੇ ਫਿਰਦੇ ਹਾਂ। ਤੇ ਇਸ ਵਾਰ ਦੇਖ ਲਿਓ ਕਿ ਕਿਹੜਾ ਕਿਹਦੇ ਲਈ ਵੋਟ ਮੰਗਦਾ, ਕਿਹੜਾ ਕਿਹਦੇ ਲਈ ਮੰਗਦਾ। ਤੇ ਫਿਰ ਇਤਿਹਾਸ ਦੇ ਵਿੱਚ ਯਾਦ ਰੱਖਿਓ, ਆਉਣ ਵਾਲੇ ਟਾਈਮ ਦੇ ਵਿੱਚ ਦੱਸਿਆ ਕਰਾਂਗੇ ਕਿ ਯਾਰ ਆਹ ਟਾਈਮ 'ਚ ਆਹ ਬੰਦਾ ਫਲਾਣੇ ਨਾਲ ਸੀ ਤੇ ਆਹ ਬੰਦਾ ਫਲਾਣੇ ਨਾਲ ਸੀ, ਇਹ ਗਦਾਰ ਸੀ, ਇਹ ਸਰਦਾਰ ਸੀ। ਇਹ ਗੱਲਾਂ ਆਉਣ ਵਾਲੇ 10-20 ਸਾਲਾਂ 'ਚ ਚੱਲਣਗੀਆਂ, ਇਹ ਚੱਲਣੀਆਂ ਨੇ ਗੱਲਾਂ, ਇਤਿਹਾਸ ਰਚਿਆ ਜਾਣਾ ਹੈ ਕਿ ਇੱਕ ਪਾਸੇ ਕੌਮ ਤੇ ਜ਼ੁਲਮ ਕਰ ਰਹੀ ਸੀ ਹਕੂਮਤ ਤੇ ਇੱਕ ਪਾਸੇ ਆ ਲੋਕ ਹਕੂਮਤ ਦਾ ਸਾਥ ਦੇ ਰਹੇ ਸੀ ਗਦਾਰ ਬਣ ਕੇ, ਉਹਨਾਂ ਦੇ ਚੱਪਲ ਚੱਟ ਬਣ ਕੇ, ਤੇ ਇੱਕ ਪਾਸੇ ਆ ਗਿਣਤੀ ਭਾਵੇਂ ਘੱਟ ਸੀ, ਆਹ ਲੋਕ ਖੜੇ ਸੀ ਕੌਮ ਨਾਲ, ਆਹ ਲੋਕ ਖੜੇ ਸੀ ਆਪਣੇ ਧਰਮ ਲਈ, ਆਹ ਲੋਕ ਖੜੇ ਸੀ ਪੰਜਾਬ ਲਈ, ਆਹ ਲੋਕ ਖੜੇ ਸੀ ਆਪਦੀ ਜਵਾਨੀ ਲਈ, ਆਹ ਲੋਕ ਖੜੇ ਸੀ ਪਾਣੀਆਂ ਲਈ, ਆਹ ਲੋਕ ਖੜੇ ਸੀ ਪੰਜਾਬ ਦੀ ਧਰਤੀ ਲਈ। ਇਹ ਗੱਲਾਂ ਹੋਣਗੀਆਂ, ਜਿੱਤਾਂ ਹਾਰਾਂ ਛੱਡ ਦੋ। ਇੱਥੇ ਕਿਰਦਾਰ ਯਾਦ ਰਿਹਾ ਕਰਦੇ ਆ। ਇੱਥੇ ਬਥੇਰੇ ਐਮਐਲਏ ਆਏ, ਬਥੇਰੇ ਗਏ, ਬਥੇਰੇ ਐਮਪੀ ਆਏ, ਬਥੇਰੇ ਗਏ, ਪਰ ਕਿਰਦਾਰ ਅੱਜ ਵੀ ਯਾਦ ਹੈ ਜਿਨ੍ਹਾਂ ਦੇ ਕਿਰਦਾਰ ਨਿਭਾਏ ਨੇ। ਆ ਭਗਵੰਤ ਮਾਨ ਕੀ ਕਹਿੰਦਾ, ਮੇਰੇ 13 ਐਮਪੀ ਜਿਤਾ ਦਿਓ, ਮੈਂ ਦਿੱਲੀ ਤੋਂ ਫੰਡ ਜਿਹੜਾ ਰੁਕਿਆ ਉਹ ਲਿਆਉਂਗਾ। ਤੇਰੇ 7 ਪਹਿਲਾਂ ਤੁਸੀਂ ਭੇਜੇ ਸੀ, ਕਿੱਥੇ ਨੇ? ਕੋਈ ਆਈਪੀਐਲ 'ਚ ਫਿਰਦਾ ਹਰਭਜਨ ਸਿੰਘ, ਕੋਈ ਆਪਦੀ ਯੂਨੀਵਰਸਿਟੀ ਚਲਾਉਂਦਾ ਫਿਰਦਾ, ਤੇ ਕੋਈ ਆਪਦੇ ਉਦਯੋਗ ਚਲਾਉਂਦਾ ਫਿਰਦਾ, ਕੋਈ ਇੰਗਲੈਂਡ ਆਪਰੇਸ਼ਨ ਕਰਾਉਂਦਾ ਫਿਰਦਾ। ਉਹ ਕਿੱਥੇ ਨੇ? ਉਹ ਸੱਤਾਂ ਨੇ ਕਿੰਨੀ ਕੁ ਆਵਾਜ਼ ਚੱਕੀ ਹੈ, ਕਿੰਨੇ ਵਾਰੀ ਬੋਲਿਆ?
ਕਿੰਨੇ ਵਾਰੀ ਬੋਲੇ ਐ? ਕੋਈ ਸਪੀਚ ਦਿਖਾ ਦਿਓ, ਕੋਈ ਪੰਜਾਬ ਦੇ ਹੱਕ ਚ ਦਾ ਨਾਰਾ ਮਾਰਿਆ ਦਿਖਾ ਦਿਓ। ਉਹ ਕਿੱਥੇ ਨੇ ਸੱਤ? ਆ ਜਿਹੜੇ ਦਿੱਲੀ ਵਾਲੇ ਚਾਰ ਚੁਣੇ ਸੀ, ਤਿੰਨ ਹੀ ਲੱਭੇ ਪੰਜਾਬ ਚੋਂ, ਦਿੱਲੀ ਵਾਲੇ ਚੁਣ ਕੇ ਭੇਜਤੇ ਸੀ। ਉਹ ਸੱਤਾਂ ਨੇ ਆਵਾਜ਼ ਦੱਸ ਦੋ, ਜਾਂ ਐਂ ਦੱਸ ਦੋ ਵੀ ਉਹ ਅਹੁਦਾ ਰਾਜ ਸਭਾ ਵਾਲਾ ਐਮਪੀ ਤੋਂ ਘੱਟ ਹੁੰਦਾ। ਦੱਸੋਗਾ? ਪਰ ਆਪਦੇ ਤੇ ਉਂਗਲ ਅਸੀਂ ਚੱਕ ਦਾਂਗੇ। ਜਿਹੜਾ ਬੰਦਾ ਅੰਮ੍ਰਿਤਧਾਰੀ ਹੈ, ਸਿੱਖ ਹੈ, ਉਹ ਤੇ ਅਸੀਂ ਉਂਗਲ ਚੱਕ ਦਾਂਗੇ, ਤਾਂ ਇਹਨੇ ਤਾਂ ਐ ਨਹੀਂ ਕਰਿਆ, ਇਹਨੇ ਤਾਂ ਐ ਨਹੀਂ ਕਰਿਆ। ਉਹ ਜਿਹੜੇ ਆ ਦਿੱਲੀ ਵਾਲੇ ਭੇਜੇ ਸੀ, ਇਹਨਾਂ ਨੇ ਕੀ ਲੱਲਰ ਲਾਏ ਨੇ, ਇਹ ਵੀ ਤਾਂ ਦੱਸ ਦਿਆ ਕਰੋ। ਇਸ ਕਰਕੇ ਪੰਜਾਬੀਓ ਸਮਝੋ ਗੱਲ ਨੂੰ, ਸਮਝੋ ਬਾਈ, ਇਹ ਸਭ ਇੱਕ ਨੇ, ਇੱਕ ਨੇ, ਗਠਬੰਧਨ ਹੋ ਗਏ, ਸਭ ਇੱਕ ਨੇ। ਉਹੀ ਕਾਂਗਰਸ ਆ, ਉਹੀ ਝਾੜੂ ਵਾਲੇ ਆ। ਤੁਹਾਡੀ ਵੋਟ ਜੇ ਝਾੜੂ ਨੂੰ ਪਾਓਗੇ, ਐ ਸਮਝ ਲਓ ਕਾਂਗਰਸ ਨੂੰ ਜਾਣੀ ਹੈ, ਤੇ ਫਿਰ ਕਾਂਗਰਸ ਕੌਣ ਆ ਉਹ ਤੁਹਾਨੂੰ ਸਭ ਨੂੰ ਪਤਾ ਹੈ। ਸਮਝੋ ਗੱਲ ਨੂੰ ਭਰਾਵੋ, ਮੈਂ ਤਾਂ ਸੱਚੀਆਂ ਗੱਲਾਂ ਕਹਿਣਾ ਹੁੰਨਾ, ਕਿਸੇ ਦੇ ਗਿੱਟੇ ਲੱਗਣ, ਕਿਸੇ ਦੇ ਗੋਡੇ ਲੱਗਣ। ਬਹੁਤ ਇੱਥੇ ਆਹ ਚਮਚੇ ਭੇਡਾਂ ਆਉਣਗੀਆਂ, ਕਮੈਂਟਾਂ ਦੇ ਵਿੱਚ ਕਮੈਂਟ ਕਰਨਗੇ, ਕਿਉਂਕਿ ਸਾਨੂੰ ਆਦਤ ਹੁੰਦੀ ਹੈ ਅਸੀਂ ਆਪਣੇ ਬੰਦੇ ਨੂੰ ਮਾੜਾ ਦੱਸਣਾ ਹੈ ਤੇ ਜਿਹੜੇ ਦਿੱਲੀ ਤੋਂ ਆ ਕੇ ਸਾਡੇ ਤੇ ਜ਼ੁਲਮ ਕਰਦੇ ਆ ਉਹਨਾਂ ਨੂੰ ਅਸੀਂ ਚੰਗੇ ਦੱਸਣਾ ਹੈ, ਉਹਨਾਂ ਦੀਆਂ ਅਸੀਂ ਭੇਡਾਂ ਬਣ ਕੇ ਰਹਿਣਾ, ਉਹਨਾਂ ਦੇ ਅਸੀਂ ਚਮਚੇ ਬਣ ਕੇ ਰਹਿਣਾ।